ਫਿਰ ਜਿਵੇਂ ਤੁਸੀਂ ਸਰੋਂ ਸਾਹਿਬ ਇਹ ਸੜਕ ਦੀ ਗੱਲ ਕੀਤੀ ਹੈ, ਇਹ ਸਾਡੇ ਮਾਨਯੋਗ ਕੈਬਨਿਟ ਮੰਤਰੀ ਸ਼੍ਰੀ ਵਰਿੰਦਰ ਗੋਇਲ ਜੀ ਨੇ ਲੋਕਾਂ ਦੀ ਬਹੁਤ ਲੰਬੇ ਸਮੇਂ ਤੋਂ ਮੰਗ ਸੀ ਕਿ ਮੂਣਕ ਪਾਤੜਾਂ ਰੋਡ ਜਿਹੜਾ ਹੈ ਉਹ ਸਹੀ ਤਰੀਕੇ ਨਾਲ ਬਣੇ। ਉਹਦੇ ਲਈ ਅ, ਸਾਡੇ ਮਾਨਯੋਗ ਕੈਬਨਿਟ ਮੰਤਰੀ ਵਰਿੰਦਰ ਗੋਇਲ ਜੀ ਨੇ ਪੰਜਾਬ ਸਰਕਾਰ ਕੋਲੋਂ ਗ੍ਰਾਂਟ ਪਾਸ ਕਰਵਾਈ ਤੇ ਇਹਦਾ ਅਸੀਂ ਕੰਮ ਜਿਹੜਾ ਹੈ ਕਾਫੀ ਲੰਬੇ ਸਮੇਂ ਪਹਿਲਾਂ ਠੇਕੇਦਾਰ ਨੂੰ ਦਿੱਤਾ, ਵਰਕ ਆਰਡਰ ਹੋਏ, ਲੇਕਿਨ ਸੜਕ ਉਹ ਬਣਾ ਗਏ, ਲੇਕਿਨ ਵਿੱਚ ਵਿੱਚ ਪੁਲੀਆਂ ਜਿਹੜੀਆਂ ਨੇ ਉਹ ਛੱਡ ਗਏ। ਜਿਵੇਂ ਤੁਸੀਂ ਹੁਣ ਸਾਡੇ ਪਿੱਛੇ ਦੇਖ ਸਕਦੇ ਹੋ, ਇੱਕ ਕਿਲੋਮੀਟਰ ਦਾ ਤਕਰੀਬਨ ਇਹ ਟੁਕੜਾ ਹੈਗਾ ਜਿਹੜਾ ਕਿ ਛੱਡਿਆ ਹੋਇਆ ਹੈਗਾ, ਇਹ ਕਹਿ ਕੇ ਕਿ ਉਰੇ ਪੁਲੀਆਂ ਨੇ। ਤੇ ਉਸ ਤੋਂ ਬਾਅਦ ਉਰੇ ਰੋਜ਼ ਹੀ ਐਕਸੀਡੈਂਟ ਹੁੰਦੇ ਨੇ, ਚਾਹੇ ਉਹ ਗੱਡੀਆਂ ਦੇ ਹੋਣ, ਕਿਉਂਕਿ ਪਿੱਛੇ ਤੁਸੀਂ ਦੇਖ ਸਕਦੇ ਹੋ ਸੜਕ ਬਿਲਕੁਲ ਸਾਫ਼ ਹੈ, ਉੱਥੋਂ ਕੋਈ ਵੀ ਗੱਡੀ ਹੈ ਉਹ ਸੌ ਤੇ ਆਉਂਦੀ ਹੈ, ਨੱਬੇ ਤੇ ਆਉਂਦੀ ਹੈ ਜਾਂ ਮੋਟਰਸਾਈਕਲ ਭੱਜਿਆ ਹੋਇਆ ਆਉਂਦਾ ਹੈ, ਤਾਂ ਉਹ ਆ ਕੇ ਇਹਨਾਂ ਖੱਡਿਆਂ ਦੇ ਵਿੱਚ ਇੱਕੋ ਦਮ ਅਚਾਨਕ ਵੱਜਦਾ ਹੈ। ਤਾਂ ਜਦੋਂ ਵੀ ਮੈਂ ਸ਼ੋਰੂਮ ਹੈ, ਇਹ ਸਾਹਮਣੇ ਮੇਰਾ ਸ਼ੋਰੂਮ ਹੈ, ਗੋਡਾਊਨ ਹੈ, ਤਾਂ ਮੈਂ ਰੋਜ਼ ਉਰੇ ਡੇਲੀ ਆਨਾ। ਜਦੋਂ ਵੀ ਮੈਂ ਆਨਾ ਰਾਤ ਨੂੰ ਕੋਈ ਨਾ ਕੋਈ ਗੱਡੀ ਉਰੇ ਪਲਟੀ ਹੁੰਦੀ ਹੈ। ਤੇ ਅੱਜ ਵੀ ਸਵੇਰੇ ਇੱਕ ਮੋਟਰਸਾਈਕਲ ਉਰੇ ਅ, ਵੱਜਾ ਖੱਡੇ ਦੇ ਵਿੱਚ ਤੇ ਇੱਕ ਲੇਡੀਜ਼ ਦਾ ਸਿਰ ਪਾੜ ਗਿਆ, ਬਹੁਤ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਈ। ਤਾਂ ਉਸ ਤੋਂ ਬਾਅਦ ਮੈਂ ਮਿੱਟੀ ਮੰਗਵਾਈ, ਮਿੱਟੀ ਮੰਗਵਾ ਕੇ ਇਹ ਮੈਂ ਖੱਡੇ ਭਰਨ ਦੀ ਕੋਸ਼ਿਸ਼ ਕੀਤੀ। ਕਾਫੀ ਵਾਰੀ ਮੇਰੀ ਐਸਡੀਓ ਸਾਹਿਬ ਨਾਲ ਵੀ ਇਸ ਮਾਮਲੇ 'ਚ ਗੱਲ ਹੋਈ ਹੈ, ਉਹ ਕਹਿ ਦਿੰਦੇ ਨੇ ਮੈਂ ਕਰਦਾ, ਉਸ ਤੋਂ ਬਾਅਦ ਉਹਨਾਂ ਦੇ ਬੰਦੇ ਆਉਂਦੇ ਨੇ ਠੇਕੇਦਾਰ ਦੇ ਔਰ ਐਵੇਂ।
ਜਿੰਦਲ ਸਾਹਿਬ ਜੀ, ਅੱਜ ਵੀ ਤੁਹਾਡੀ ਗੱਲ ਹੋਈ ਹੈ ਉਹਨਾਂ ਦੇ ਨਾਲ?
ਅੱਜ ਵੀ ਮੇਰੀ ਗੱਲ ਹੋਈ ਹੈ ਜੀ, ਉਹਨਾਂ ਨੇ ਹੁਣ ਆਸ਼ਵਾਸਨ ਦਿੱਤਾ ਵੀ ਸੋਮਵਾਰ ਨੂੰ ਇਹ ਖੱਡੇ ਜਿਹੜੇ ਨੇ, ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਐਸਡੀਓ ਸਾਹਿਬ ਨੂੰ ਵੀ ਜਿਹੜੀ ਮਿੱਟੀ ਮੈਂ ਪਵਾਈ ਹੈ ਸਿਰਫ ਇੱਕ ਇਹ ਆਰਜੀ ਹੱਲ ਹੈ, ਇੱਕ ਦੋ ਦਿਨਾਂ ਦੇ ਵਿੱਚ ਇਹ ਮਿੱਟੀ ਵੀ ਨਿਕਲ ਜਾਏਗੀ ਖੱਡਿਆਂ ਦੇ ਵਿੱਚੋਂ। ਤਾਂ ਇਹੀ ਲੰਬੇ ਸਮੇਂ ਤੋਂ ਹੁੰਦਾ ਆ ਰਿਹਾ ਹੈ। ਮੇਰੀ ਤਕਰੀਬਨ ਵੀਹ ਤੀਹ ਵਾਰ ਐਸਡੀਓ ਸਾਹਿਬ ਨਾਲ ਗੱਲ ਹੋ ਗਈ, ਉਹ ਭੇਜ ਦਿੰਦੇ ਨੇ ਠੇਕੇਦਾਰਾਂ ਦੇ ਬੰਦੇ, ਉਹ ਖੱਡਿਆਂ ਦੇ ਵਿੱਚ ਪਾ ਕੇ ਕੁਛ ਨਾ ਕੁਛ ਮਿੱਟੀ ਮੁੱਟੀ ਕੋਈ ਬਜਰੀ ਬੁਜਰੀ ਪਾ ਕੇ ਚਲੇ ਜਾਂਦੇ ਨੇ, ਦੂਸਰੇ ਦਿਨ ਫੇਰ ਇਹੀ ਹਾਲਾਤ ਹੋ ਜਾਂਦੇ ਨੇ। ਤਾਂ ਮੈਂ ਤਾਂ ਬਸ ਇਹੀ ਬੜਾ ਦੁਖੀ ਮਨ ਹੈ ਵੀ ਸਰਕਾਰ ਮਾਨ ਸਾਹਿਬ ਪੈਸੇ ਦੇ ਰਹੇ ਨੇ ਸਾਡੇ ਸੀਐਮ ਸਾਹਿਬ, ਲੇਕਿਨ ਠੇਕੇਦਾਰ ਔਰ ਅਫਸਰ ਇਹ ਕੰਮ ਨਹੀਂ ਸਹੀ ਢੰਗ ਨਾਲ ਕਰ ਰਹੇ। ਤਾਂ ਮੇਰੀ ਬੇਨਤੀ ਹੈ ਅ, ਮਾਨ ਸਾਹਿਬ ਨੂੰ ਕਿ ਮਾਨ ਸਾਹਿਬ ਇਸ ਤਰ੍ਹਾਂ ਦੇ ਜਿਹੜੇ ਠੇਕੇਦਾਰ ਨੇ ਜਿਹੜੇ ਪੈਸੇ ਲੈ ਕੇ ਕੰਮ ਨਹੀਂ ਕਰਦੇ, ਇਹਨਾਂ ਨੂੰ ਬਲੈਕ ਲਿਸਟ ਕੀਤਾ ਜਾਵੇ ਤੇ ਖਾਮ ਖਾਂ ਲੋਕਾਂ ਦੀ ਜਾਨ ਮਾਲ ਜਿਹੜੀ ਹੈ ਜਿਹੜੀ ਜਾ ਰਹੀ ਹੈ ਇਹਨਾਂ ਦੀ ਨਲਾਇਕੀ ਕਾਰਨ। ਅਸੀਂ ਤਾਂ ਕਰਿਆ ਸੀਗਾ ਉਰੇ ਵਧੀਆ ਵਾਸਤੇ ਵੀ ਲੋਕ, ਚੰਡੀਗੜ੍ਹ ਰੋਡ ਹੈ ਇਹ, ਹਿਸਾਰ ਤੋਂ ਆਉਂਦਾ ਹੈ ਵੀ ਰਾਜਸਥਾਨ ਤੋਂ ਵੀ ਆਉਂਦਾ ਹੈ, ਤੇ ਅਸੀਂ ਤਾਂ ਇਹ ਸੋਚਿਆ ਸੀਗਾ ਵੀ ਲੋਕਾਂ ਲੋਕ ਸੁਖੀ ਹੋਣਗੇ, ਲੇਕਿਨ ਲੋਕ ਤਾਂ ਦਸ ਗੁਣਾ ਜ਼ਿਆਦਾ ਦੁਖੀ ਹੋ ਗਏ ਸੜਕ ਬਣਾਉਣ ਨਾਲ। ਧੰਨਵਾਦ।
ਅੱਛਾ ਜਿੰਦਲ ਸਾਹਿਬ ਜੀ, ਤੁਸੀਂ ਤਾਂ ਦੇਖਦੇ ਰਹਿੰਦੇ ਹੋ ਅਕਸਰ ਵੀ ਜਿਵੇਂ ਆ ਵੈਨ ਜਾ ਰਹੀ ਹੈ ਐਵੇਂ ਬੱਚੇ ਕੁਝ ਸਕੂਟਰੀਆਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਤੇ ਵੀ ਜਾਂਦੇ ਨੇ, ਉਹ ਵੀ ਡਿੱਗਦੇ ਹੋਣਗੇ ਇੱਥੇ।
ਜੀ, ਰੋਜ਼ ਹੀ ਡਿੱਗਦੇ ਨੇ ਜੀ, ਹਰ ਰੋਜ਼। ਕੋਈ ਐਸਾ ਦਿਨ ਨਹੀਂ ਹੈਗਾ ਜਿੱਦਣ ਵੀ ਕੋਈ ਨਾ ਕੋਈ ਅਹ, ਮੋਟਰਸਾਈਕਲ ਨਾ ਡਿੱਗੇ ਜਾਂ ਕੋਈ ਗੱਡੀ ਨਾ ਪਲਟੇ, ਐਸਾ ਕੋਈ ਦਿਨ ਨਹੀਂ ਹੈਗਾ ਜੀ। ਹਰ ਰੋਜ਼ ਇਹੀ ਸਿਸਟਮ ਸਿਲਸਿਲਾ ਲਗਾਤਾਰ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਇਹੀ ਅਹ, ਦੇਖਦੇ ਹਾਂ ਰੋਜ਼।
ਇੱਕ ਜਿੰਦਲ ਸਾਹਿਬ, ਜਿਵੇਂ ਕਿ ਆ ਪਿਛਲੇ ਦਿਨੀ ਬਾਰਿਸ਼ ਹੋ ਗਈ ਸੀ, ਇਹ ਖੱਡੇ ਭਰੇ ਹੋਏ ਸੀ, ਮੈਂ ਆਪ ਦੇਖ ਕੇ ਗਿਆ ਸੀ, ਲਾਈਵ ਵੀ ਚਲਾਇਆ ਸੀ। ਉਸ ਦਿਨ ਤਾਂ ਬਾਹਲਾ ਹੀ ਮੰਦਾ ਹਾਲ ਸੀ, ਜ਼ਿਆਦਾ ਉਹ ਹੈ।
ਹਾਂਜੀ, ਜਦੋਂ ਬਾਰਿਸ਼ ਹੋ ਜਾਂਦੀ ਹੈ, ਛੇ ਤਰੀਕ ਨੂੰ ਉਰੇ ਬਾਰਿਸ਼ ਹੋਈ ਸੀ, ਉਹ ਜਿਹੜਾ ਇਹਨਾਂ ਨੇ ਮਟੀਰੀਅਲ ਜਿਹਾ ਭਰਿਆ ਸੀਗਾ ਆਰਜੀ ਦੇ ਤੌਰ ਤੇ, ਤੇ ਉਹ ਸਾਰਾ ਨਿਕਲ ਨੁਕਲ ਗਿਆ। ਉਰੇ ਦੋ ਦੋ ਫੁੱਟ ਦੇ ਡੂੰਘੇ ਖੱਡੇ ਨੇ। ਹੁਣ ਤੁਸੀਂ ਦੇਖੋ, ਉਰੇ ਪੂਰੀ ਤਕਰੀਬਨ ਪੂਰੀ ਟਰਾਲੀ ਖੱਪ ਗਈ ਮਿੱਟੀ ਦੀ, ਤਾਂ ਉਰੇ ਕਿੱਡੇ ਕਿੱਡੇ ਵੱਡੇ ਖੱਡੇ ਹੋਣਗੇ ਅਗਰ ਤੁਸੀਂ ਕਹੀ ਗਿਣ ਕੇ ਦੇਖੋਗੇ ਤਾਂ ਦੋ ਦੋ ਫੁੱਟ ਦੇ ਖੱਡੇ ਨੇ।
ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਗੱਡੀ ਹੈ ਬਿਲਕੁਲ ਪੰਜ ਦੀ ਸਪੀਡ ਤੇ ਇਹ ਗੱਡੀ ਹੈ ਜਿਹੜੀ ਬਿਲਕੁਲ ਪੰਜ ਦੀ ਸਪੀਡ ਤੇ ਗੱਡੀ ਲੰਘਾ ਰਹੇ ਨੇ, ਕਿੱਡੀ ਬੜੀ ਗੱਡੀ ਹੈ। ਹੁਣ ਤੁਸੀਂ ਦੱਸੋ ਕਿ ਇਲੈਕਟ੍ਰੋਨਿਕ ਜਿਹੜੀਆਂ ਸਕੂਟਰ ਆ ਬੱਚੇ ਲੈ ਕੇ ਆਉਂਦੇ ਨੇ, ਉਹ ਕਿਵੇਂ ਲੰਘਣਗੀਆਂ ਇਹਦੇ ਵਿੱਚ ਦੀ? ਜੀ
ਬਹੁਤ ਬੁਰਾ ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ। ਮੈਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ ਵੀ ਜਿਹੜੇ ਠੇਕੇਦਾਰ ਨੂੰ ਇਹ ਅ, ਟੈਂਡਰ ਦਿੱਤਾ ਗਿਆ ਹੈ, ਉਹਨੂੰ ਬਲੈਕ ਲਿਸਟ ਕੀਤਾ ਜਾਵੇ, ਕਿਉਂਕਿ ਇਹੋ ਜਿਹੇ ਠੇਕੇਦਾਰ ਜਿਹੜੇ ਹੈਗੇ ਨੇ ਉਹ ਕੋਈ ਪਰਵਾਹ ਨਹੀਂ ਕਰਦੇ ਔਰ ਲੋਕਾਂ ਦੀ ਜਾਨ ਮਾਲ ਨਾਲ ਅ, ਖੇਡਦੇ ਨੇ। ਤਾਂ ਅਸਲ ਤਾਂ ਜੇ ਇਹ ਹਿੰਦੁਸਤਾਨ ਚ ਆਪਾਂ ਜੇ ਕਿਤੇ ਸਰਾਓ ਸਾਹਿਬ ਆਪਾਂ ਫੋਰਨ ਚ ਹੁੰਦੇ ਤਾਂ ਹੁਣ ਤੱਕ ਤਾਂ ਇਹਦੇ ਸੈਂਕੜੋਂ ਪਰਚੇ ਦਰਜ ਹੋਏ ਹੁੰਦੇ ਠੇਕੇਦਾਰ ਤੇ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਅਤੇ ਮੈਂਬਰ ਪਲੈਨਿੰਗ ਬੋਰਡ ਪੰਜਾਬ, ਜਿਨ੍ਹਾਂ ਨੇ ਸਾਨੂੰ ਐਲਬੀਐਸ ਨਿਊਜ਼ ਨੂੰ ਪੂਰਨ ਤੌਰ ਤੇ ਜਾਣਕਾਰੀ ਦਿੱਤੀ। ਮੈਂ ਪੱਤਰਕਾਰ ਬਲਦੇਵ ਸਿੰਘ ਸਰਾਓ, ਐਲਬੀਐਸ ਨਿਊਜ਼, ਧੰਨਵਾਦ। ਠੇਕੇਦਾਰ ਨੂੰ ਜਾਂ ਜਿਹਨੇ ਠੇਕਾ ਲਿਆ ਜਾਂ ਫਿਰ ਐਸਡੀਓ ਨੂੰ, ਜਿੱਦੇ ਰਾਜਪਾਲ ਸਾਹਿਬ ਆਉਂਦੇ ਨੇ ਉਹਦੇ ਵੀ ਪੈਂਚਰ ਜੇ ਲਾ ਗਏ ਸੀ, ਉਹ ਵੀ ਨਿਕਲ ਗਏ। ਜਿਹੜੀ ਅੱਜ ਦੀ ਤਾਜ਼ਾ ਗੱਲਬਾਤ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ, ਜੋ ਕਿ ਜਿਹੜੀ ਮਿੱਟੀ ਪਾਈ ਜਾ ਰਹੀ ਹੈ ਉਹ ਮਿੱਟੀ ਸ੍ਰੀ ਅਰੁਣ ਜਿੰਦਲ ਜੀ, ਜੋ ਕਿ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਸੰਗਰੂਰ ਦੇ ਨੁਮਾਇੰਦੇ ਨੇ ਅਤੇ ਮੌਜੂਦਾ ਪਲੈਨਿੰਗ ਬੋਰਡ ਮੈਂਬਰ ਪੰਜਾਬ, ਉਹਨਾਂ ਦੇ ਨਾਲ ਆਪਾਂ ਪੂਰਨ ਤੌਰ ਤੇ ਜਿਹੜੀ ਇਹ ਗੱਲਬਾਤ ਕਰਾਂਗੇ।